ਮੈਂ ਮੋਨਿਕਾ, ਤੁਸੀਂ ਦੇਖ ਰਹੇ ਹੋ JBD TV. ਅੱਜ ਅਸੀਂ ਨੀਟ ਦਾ ਪੇਪਰ ਜਿਹੜਾ ਲੀਕ ਹੋ ਜਾਂਦਾ ਹੈ, ਉਹਦੇ 'ਚ ਵਿਦਿਆਰਥੀਆਂ ਦੀ ਕੀ ਗਲਤੀ ਹੁੰਦੀ ਹੈ, ਅਸੀਂ MP ਸਾਹਿਬ ਨਾਲ ਗੱਲ ਕਰਨਾ ਚਾਹਾਂਗੇ।
ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਹ ਅੱਜ ਦਾ ਸਾਡਾ ਮੇਨ ਮੁੱਖ ਮੁੱਦਾ ਸੀਗਾ ਕਿ ਜਿਵੇਂ ਨੀਟ ਦਾ ਪੇਪਰ ਲੀਕ ਹੋ ਜਾਂਦਾ ਹੈ, ਬੱਚੇ ਦੋ ਦੋ ਤਿੰਨ ਤਿੰਨ ਸਾਲ ਤੋਂ ਤਿਆਰੀ ਕਰ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਕੋਈ ਸੈਕੰਡ ਆਪਸ਼ਨ ਨਹੀਂ ਹੈਗੀ। ਤਿੰਨ ਸਟੇਟਾਂ ਨੇ ਆਪਣਾ ਰੈਜ਼ੋਲੂਸ਼ਨ ਪਾ ਕੇ ਤੇ ਆਪਣਾ ਐਂਟਰੈਂਸ ਐਗਜ਼ਾਮ ਲੈਣਾ ਸ਼ੁਰੂ ਕਰ ਦਿੱਤਾ ਹੈ। ਸੋ ਮੈਂ ਵੀ ਚਾਹਾਂਗਾ Punjab ਦੇ ਵਿੱਚ, Punjab ਵਿਧਾਨ ਸਭਾ ਚ ਸੀਐਮ ਸਾਹਿਬ, ਉਹਨਾਂ ਦੇ ਵਾਈਫ ਖੁਦ ਡਾਕਟਰ ਨੇ, ਐਮਬੀਬੀਐਸ ਨੇ, ਉਹਨਾਂ ਨੂੰ ਸਭ ਚੀਜ਼ਾਂ ਦਾ ਪਤਾ ਹੈ ਕਿ ਬੱਚਾ ਕਿੰਨੀ ਮਿਹਨਤ ਨਾਲ ਤਿਆਰੀ ਕਰਦਾ ਹੈ। ਅਗਰ ਉਹ ਪੇਪਰ ਲੀਕ ਹੋ ਜਾਏ ਤੇ ਬੱਚੇ ਦੇ ਕਿੱਦਾਂ ਉਹਦੇ ਸੁਪਨੇ ਕਿੱਦਾਂ ਟੁੱਟਦੇ ਨੇ, ਮਾਂ-ਬਾਪ ਦਾ ਕੀਤਾ ਕਿੰਨਾ ਪੈਸਾ ਲਾਇਆ ਸਭ ਵਿਅਰਥ ਜਾਂਦਾ ਹੈ। ਉਹਨੂੰ ਦੁਬਾਰਾ ਫੇਰ ਤਿਆਰੀ ਕਰਨੀ, ਕਿੰਨਾ ਮੈਡੀਕਲ ਸਟ੍ਰੈਸ ਵਿੱਚ ਹੈ ਸਾਡਾ ਮੈਡੀਕਲ ਤਿਆਰੀ ਕਰ ਰਿਹਾ ਬੱਚਾ। ਉਹਦਾ ਸਟ੍ਰੈਸ ਘਟਾਉਣ ਲਈ Punjab ਪੀਐਮਟੀ ਨੂੰ ਵਾਪਸ ਲਾਗੂ ਕਰਨਾ ਸਾਡੀ ਮੁੱਖ ਮੰਗ ਹੈ। ਮੈਂ ਚਾਹਾਂਗਾ Punjab ਪੀਐਮਟੀ ਨੂੰ ਵਾਪਸ ਲਾਗੂ ਕੀਤਾ ਜਾਵੇ। ਉਹਦੇ ਲਈ ਸੀਐਮ ਭਗਵੰਤ ਮਾਨ ਸਾਹਿਬ ਜਾਂ ਆਪੋਜੀਸ਼ਨ ਦਾ ਕੋਈ ਵੀ ਲੀਡਰ ਇਹਦਾ ਰੈਜ਼ੋਲੂਸ਼ਨ ਪਾਸ ਕਰਾਉਣ ਤੇ ਜਿਹੜਾ ਆ ਰਿਹਾ ਬੈਚ ਹੈ ਉਹਦੇ ਵਿੱਚ Punjab ਪੀਐਮਟੀ ਹੋਣਾ ਚਾਹੀਦਾ। ਸਟੇਟ ਨੂੰ ਉਹਦਾ ਰੈਵਨਿਊ ਵੀ ਆਏਗਾ, ਸਟੇਟ ਨੂੰ ਉਹਦਾ ਫਾਇਦਾ ਵੀ ਮਿਲੇਗਾ।
ਤੇ ਜਿਹੜੀ ਤੁਸੀਂ ਵਿਦਿਆਰਥੀਆਂ ਨਾਲ ਕਾਨਫਰੰਸ ਕੀਤੀ ਹੈ ਕਿ ਨੀਟ ਪੇਪਰ ਲੀਕ ਹੋ ਜਾਂਦਾ, ਕੀ ਇਹਦੇ ਵਿੱਚ ਵਿਦਿਆਰਥੀਆਂ ਦੀ ਕੋਈ ਗਲਤੀ ਹੈ ਪੇਪਰ ਲੀਕ ਹੋ ਜਾਂਦਾ?
ਦੇਖੋ, ਵਿਦਿਆਰਥੀਆਂ ਦੀ ਇਹ 'ਚ ਕੀ ਗਲਤੀ? ਕੋਈ ਗਲਤੀ ਨਹੀਂ ਵਿਚਾਰਿਆਂ ਦੀ। ਦੋ ਦੋ ਸਾਲ ਅਗਲੇ ਤਿਆਰੀ ਕਰਦੇ, ਇੰਨਾ ਪੈਸਾ ਲਾਉਂਦੇ ਤਿਆਰੀ ਕਰਨ ਦੇ ਵਿੱਚ। ਅਸੀਂ ਇਹੀ ਚਾਹਾਂਗੇ ਕੋਈ ਸਿਸਟਮ ਇਦਾਂ ਦਾ ਬਣੇ ਕਿ ਉਹਨਾਂ ਨੂੰ ਇਦਾਂ ਸਟ੍ਰੈਸ ਨਾ ਦੇਖਣਾ ਪਵੇ। ਉਹ ਵਿਚਾਰੇ ਜਦੋਂ ਪੇਪਰ ਲੀਕ ਹੋ ਜਾਂਦਾ ਕਿਸੇ ਹੋਰ ਸਟੇਟ ਦੇ ਵਿੱਚ, Punjab ਵਾਲੇ ਬੱਚਿਆਂ ਦਾ ਕੀ ਕਸੂਰ ਹੈ? ਜਾਂ ਕਿਸੇ ਹੋਰ ਸਟੇਟ ਦੇ ਬੱਚ- ਮੰਨ ਲਓ ਬਿਹਾਰ 'ਚ ਲੀਕ ਹੋਇਆ ਜਾਂ ਰਾਜਸਥਾਨ 'ਚ ਲੀਕ ਹੋਇਆ, ਤਾਂ ਸਾਡੇ ਬਾਕੀ ਸਟੇਟਾਂ ਦੇ ਬੱਚਿਆਂ ਦਾ ਕੀ ਕਸੂਰ ਹੈ? ਆਪਾਂ ਇਹ ਚੀਜ਼ ਨੂੰ ਧਿਆਨ ਰੱਖੀਏ, ਮੁੱਖ ਮੁੱਦਾ ਰੱਖੀਏ ਕਿ Punjab ਦੇ ਬੱਚਿਆਂ ਦਾ ਆਪਣਾ ਮੈਡੀਕਲ ਦਾ, ਜਿਹੜੇ ਕਾਲਜ ਨੇ Punjab ਦੇ ਮੈਡੀਕਲ ਦੇ ਸਰਕਾਰ ਚਲਾ ਰਹੀ ਜਿਹੜੇ ਸਰਕਾਰੀ ਕਾਲਜ, ਉਹਨਾਂ ਦਾ ਆਪਣਾ ਪੇਪਰ ਹੋਣਾ ਚਾਹੀਦਾ।
ਤੇ ਤੁਸੀਂ ਅਹ, Punjab ਸਰਕਾਰ ਨੂੰ ਕੀ ਪੱਤਰ ਲਿਖਣਾ ਚਾਹੁੰਦੇ ਹੋ ਇਸ ਬਾਰੇ?
ਮੈਂ Punjab ਸਰਕਾਰ ਨੂੰ ਪੱਤਰ ਦੇ ਚੁੱਕਾ ਜੀ, ਹੁਣ ਮੈਂ ਡੀਸੀ ਸਾਹਿਬ ਨੂੰ ਮਿਲਣ ਜਾ ਰਿਹਾ ਜੀ, ਮੈਮੋਰੈਂਡਮ ਉਹਨਾਂ ਨੂੰ ਵੀ ਦਾਂਗਾ ਤਾਂ ਕਿ ਸੀਐਮ ਸਾਹਿਬ ਤੱਕ ਪਹੁੰਚ ਸਕੇ।
ਅਸੀਂ ਨੀਟ ਪੇਪਰ ਨੂੰ ਲੀਕ ਹੋਣ ਦੇ ਨਾਲ MP ਸਾਹਿਬ ਨਾਲ ਜਿਹੜੀ ਗੱਲਬਾਤ ਕੀਤੀ ਹੈ। ਕੈਮਰਾਮੈਨ ਅਬੇ ਦੇ ਨਾਲ ਮੈਂ ਮੋਨਿਕਾ, JBD TV Jalandhar.